ਇਹ ਫਰਮਾਲਕਾਂ ਦੀ ਮੰਦੀ ਆ ਡਰਾਈਵਰ ਦੀ ਗਲਤੀ ਹੈਗੀ ਹੈ ਹਾਂਜੀ ਉਹਦੇ ਕਰਕੇ ਨੁਕਸਾਨ ਹੋਇਆ ਸਾਰਾ ਇਹਨਾ ਇਹ ਕਿ ਪਛਾਹ ਹੋ ਗਿਆ ਜਾਨੀ ਨੁਕਸਾਨ ਨਹੀਂ ਹੋਇਆ ਕੋਈ ਵੀ ਉਹਦਾ ਇਹਨਾਂ ਜਿਹੜਾ ਗਰੀਬ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਇਲਜ਼ਾਮ ਮਾਲਕ ਪਰੰਜਾ ਡਰਾਈਵਰ 'ਤੇ ਤੇ ਜਿਹੜੀ ਅੱਗੇ ਤੋਂ ਇਹ ਦੁਬਾਰਾ ਇਹੋ ਜਿਹੀ ਗਲਤੀ ਨਾ ਕਰ ਸਕੇ ਕੋਈ ਵੀ ਇਹੋ ਜੀ ਬਾਕੀ ਇੱਕ ਹੋਰ ਚੀਜ਼ ਹੈ ਕਿ ਜਿਹੜੀ ਪ੍ਰਸ਼ਾਸਨ ਦੀ ਵੀ ਇਹਦੇ ਵਿੱਚ ਗਲਤੀ ਬੋਲ ਵੰਡੀ ਹੈ ਉਹ ਵੀ ਉਹਨਾਂ ਐਪਲੀਕੇਸ਼ਨ ਦਿੱਤੀ ਹੋਈ ਬੜੀ ਬੜੀ ਅੱਗੇ ਵੀ ਇੱਥੇ ਸਾਡਾ ਜਿਹੜਾ ਪੋਜ਼ਿਟਿਵਿਟੀ ਤੋਂ ਲੈ ਕੇ ਚਾਵੇ ਤੱਕ ਜਿਹੜਾ ਕਾਫੀ ਸੈਟਰ ਏਰੀਆ ਵਾ ਦੋਵਾਂ ਸਾਈਡਾਂ ਤੇ ਦੁਕਾਨਾਂ ਹੋਣ ਕਰਕੇ ਲੋਕ ਇੱਕ ਜਨੇ ਰੇਡੀ ਵਾਲੇ ਸੜਕ ਦੇ ਉੱਤੇ ਰੇੜੀ ਲਾਉਂਦੇ ਆ ਪਹਿਲੇ ਵੀ ਲੋਕ ਦੁਕਾਨਦਾਰਾਂ ਨੇ ਜਿਹੜੀ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਕਿ ਥੋੜਾ ਜਿਹਾ ਇੱਥੇ ਧਿਆਨ ਰੱਖਿਆ ਜਾਵੇ ਇਹਦਾ ਇਹ ਚੀਜ਼ ਦਾ ਲੇਕਿਨ ਪ੍ਰਸ਼ਾਸਨ ਨੇ ਕੋਈ ਵੀ ਨਹੀਂ ਇਹ ਧਿਆਨ ਦਿੱਤਾ ਪਹਿਲਾਂ ਇਸ ਤੋਂ 2-3 ਸਾਲ ਪਹਿਲਾਂ ਚਾਵੇ ਵਿੱਚ ਵੀ ਇੱਧੇ ਟਿਪਰ ਇੱਕ ਨੇ ਵੱਡੀਆਂ ਦੁਕਾਨਾਂ ਵੀ ਤੋੜੀਆਂ ਔਰ ਵੱਡੀਆਂ ਮਸੱਤਾਂ ਵੀ ਹੋਈਆਂ ਸੀ ਉਹਦੇ ਉੱਤੇ सभी लोग हम लोग भागे एकदम माली कोली छोड़ के भागे वो कोली जूस वालों की रेडी थी तभी हम लोग भागे देखते नहीं पहले रेडी गिरी।, गिरी पहले रेडी गिरी पहले रेडी गिरी है फिर ये गिरा उसके बाद हमारी कोली गिरी है हम तो अकेले थे दोनों लोग दो लोग लो थे और कौन था एक लड़की है हमारी क्या हुआ था तो तो रेडी टूटी थी रेडी टूटे दुकान रेड� ਐਡੀ ਦੇ ਬਾਹਰ ਖੜੇ ਰਹੇ ਜੀ ਕਿ ਉਸ ਤੋਂ ਮਰੇ ਕੋ ਸਮਾਨ ਬਣਾ ਕੇ ਦੇ ਰਹੇ ਸੀ ਤੇ ਇੱਕ ਤਾਂ ਅਚਾਨਕ ਹੀ ਆਰਾਮ ਨਾਲ ਤੇ ਗੱਡੀ ਇਹ ਹੋ ਰਹੀ ਚੜ ਗਈ ਆਵਾਜ਼ ਲਗਾਤੇ ਰਹੇਗੇ ਲੇਕਿਨ ਗੱਡੀ ਗੱਡੀ ਚੜ ਗਈ ਤੇ ਤੋੜ ਦੇ ਦੱਗੇ ਠੀਕ ਆ ਤੁਹਾਨੂੰ ਹੋਏ 1.5 ਦਰਦ ਲੱਖ ਰੁਪਏ ਦਾ ਨੁਕਸਾਨ ਹੋ ਰਿਹਾ ਜੀ ਅਭੀ ਕੀ ਮੰਗ ਕਰਤੇ ਆਪ ਮੰਗ ਹੈ ਜੀ ਮੈਂ 50000 ਰੁਪਏ ਜੀ ਜੀ ਆਪਣੀ ਜੇ ਜੀ ਮਾਰੀ ਰੇਡੀ ਜੀ ਰੇਡੀ ਜੀ ਆਪਣੀ ਜਿੱਥੇ ਤੱਕ ਪਤਾ ਲੱਗਾ ਵਾ ਇੱਥੋਂ ਮਾਰਕੀਟ ਚੋਂ ਵੀ ਇਹ ਟਰੱਕ ਵਾਲਾ ਜਿਹੜਾ ਆਪਣਾ ਕੋਈ ਮੋਬਾਈਲ ਰੀਚਾਰਜ ਕਰਾਉਣ ਚਲ ਗਿਆ ਆਪਣਾ ਜਿਹੜਾ ਟਰੱਕ ਹੈ ਇਸ ਰਾਈ ਸਟਾਰਟ ਹੀ ਖੜ ਦਤਾ ਉਹ ਫਿਰ ਚਾਰ ਟਰੱਕਾ ਜਿਹੜਾ ਜੋ ਟਲਾਨਾ ਸੜਕ ਦੀ ਸੜਕ ਦੇ ਟਲਾਨ ਤੋਂ ਆਪਣੇ ਆਪ ਹੀ ਰੜ ਗਿਆ ਟਰੱਕ ਤੇ ਜਾ ਵਜਾ ਇਹਨਾਂ ਦੇ ਵਿੱਚੋਂ ਕਰਾਣਾਂ ਦੇ ਜਾਨ ਜੂਨ ਬਚ ਗਈ ਆ ਪੀਪਲ ਭਾਈ ਤਾਂ ਕਰਾਣੇ ਪੈਣੀ ਆ ਵਿਚਾਰੇ ਗਰੀਬ ਲੋਗ ਨੇ ਇੱਥੇ ਪ੍ਰਵਾਸੀ ਰਹਿੰਦੇ ਨੇ ਤੇ ਜੋ ਮੂਫਲੀ ਵਗੈਰਾ ਦੀ ਇੱਥੇ ਦਾਣਿਆਂ ਦੀ ਰੇੜੀਆਂ ਨੇ ਤੇ ਪ੍ਰਵਾਸੀ ਆ ਵਿਚਾਰੇ ਮੈਂ ਦੇਖਦਾ ਕੁੜੀਆਂ ਵਿਚਾਰੀ ਇੱਥੇ ਹਾਂਜੀ ਤੇ ਆ ਬੇਚਾਰਾ ਇੱਥੇ ਵੀ ਪ੍ਰਵਾਸੀ ਨੇ ਪ੍ਰਵਾਸੀ ਨੇ ਇਹ ਸੋਚਣਾ ਬੇਗਣਾ ਇਹਨਾਂ ਨੂੰ ਬਿਲਕੁਲ ਬਿਲਕੁਲ ਇਹਨਾਂ ਦਾ ਕੋਈ ਤਾਂ ਹੋਣਾ ਚਾਹੀਦਾ ਵਿਚਾਰੇ ਇੱਥੇ ਰੋਜ਼ਗਾਰ ਚਲਾ ਰਹੇ ਦੂਸਰੀ ਸਟੇਟ ਚੋਂ ਆ ਕੇ ਪੰਜਾਬ ਤੇ ਰਹਿ ਕੇ ਫੇਰ ਵੀ ਜਿੱਦਾਂ ਮਰਜ਼ੇ ਪਰ ਇਹਨਾਂ ਦੀ ਤਰਪਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਮਾਲਕ ਤੋਂ ਪਿਆਨ ਨੂੰ ਚਾਈਨਾ ਕੋਲੋਂ ਲਓ ਕਿਸੇ ਨਾ ਕੇਕ ਕੋਲੋਂ